ਬਲਕਰਨ ਤੇ ਗੁਰਸ਼ਰਨ ਯਾਨੀ Gaggu ਤੇ Motte ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੀਆਂ ਹਾਸਿਆਂ ਵਾਲੀਆਂ ਵੀਡੀਓ ਤੇ ਵਲੌਗਸ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਹਨ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਵੀ ਉਹਨਾਂ ਦੀਆਂ ਵੀਡੀਓਜ਼ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ। ਤੇ ਹਾਲ ਹੀ ਦੇ ਵਿੱਚ ਉਹਨਾਂ ਦੇ ਬਾਰੇ ਨਿਕਲ ਕੇ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਖੁਦ ਵੀਡੀਓ ਸ਼ੇਅਰ ਕੀਤੀ ਗਈ ਤੇ ਜਿਵੇਂ ਹੀ ਵੀਡੀਓ ਸ਼ੇਅਰ ਕੀਤੀ ਗਈ ਤਾਂ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ ਤੇ ਵਾਹਿਗੁਰੂ ਲਿਖ ਕੇ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ Gaggu ਤੇ Motte ਦੀ ਫਸਲ ਦਾ ਨੁਕਸਾਨ ਵੀ ਹੋਇਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੰਨੇ ਦਿਨੀ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਤੇ Gaggu ਤੇ Motte ਦੇ ਪਿੰਡ ਵਿੱਚੋਂ ਲੰਘਦੀ ਨਹਿਰ ਬੁਰੇ ਤਰੀਕੇ ਨਾਲ ਟੁੱਟ ਗਈ, ਜਿਸ ਤੋਂ ਬਾਅਦ ਪੂਰਾ ਹੀ ਪਿੰਡ ਪਾਣੀ ਦੇ ਵਿੱਚ ਡੁੱਬ ਗਿਆ ਤੇ ਹੜ੍ਹ ਵਰਗਾ ਮਾਹੌਲ ਬਣ ਗਿਆ। ਹਾਲਾਂਕਿ ਫਸਲਾਂ ਤਾਂ ਖਾਲੀ ਸਨ, ਅਜੇ ਕੋਈ ਜ਼ਿਆਦਾ ਝੋਨਾ ਨਹੀਂ ਲੱਗਿਆ ਸੀ, ਪਰ ਕਾਫੀ ਏਕੜ ਮੱਕੀ ਦੀ ਫਸਲ ਜੋ ਪਾਣੀ ਨੇ ਤਬਾਹ ਕਰਕੇ ਰੱਖ ਦਿੱਤੀ ਤੇ ਗੱਗੂ ਹੁਣਾਂ ਦੀ ਵੀ ਜਿਹੜੀ ਫਸਲ ਆ ਉਹ ਮੱਕੀ ਦੀ, ਉਹ ਪਾਣੀ ਦੇ ਨਾਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ, ਜਿਸ ਤੋਂ ਬਾਅਦ ਗੱਗੂ ਨੇ ਵੀ ਆਪਣੇ ਪੇਜ ਤੇ ਵੀਡੀਓ ਸ਼ੇਅਰ ਕੀਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਨਹਿਰ ਟੁੱਟਣ ਤੋਂ ਬਾਅਦ ਹਰ ਪਾਸੇ ਪਾਣੀ ਹੀ ਪਾਣੀ ਦਾ ਹੜ੍ਹ ਆਇਆ ਹੋਇਆ ਹੈ। ਤੇ ਬਾਕੀ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਜੋ ਨੁਕਸਾਨ ਹੋ ਗਿਆ ਹੋ ਗਿਆ, ਅੱਗੇ ਕੋਈ ਨੁਕਸਾਨ Gaggu Motte ਜਾਂ ਹੋਰ ਕਿਸੇ ਵੀ ਕਿਸਾਨ ਦਾ ਨਾ ਹੋਵੇ। ਤੇ ਬਾਕੀ ਤੁਸੀਂ ਹੁਣ ਦੇਖੋ ਉਹਨਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਇਹ ਵੀਡੀਓ।
ਲਓ ਜੀ, ਸਾਡੇ ਨਹਿਰ ਟੁੱਟ ਚੁੱਕੀ ਹੈ ਜੀ ਤੇ ਇਹ ਰਾਤੀ ਟੁੱਟੀ ਆ, ਰਾਤ ਟੁੱਟ ਗਈ ਹੈ ਨਾ। ਤੇ ਆਹ ਰਹੀ ਆਪਣੀ ਮੱਕੀ ਸਾਰੀ। ਚਲੋ ਜੋ ਹੁੰਦਾ ਸਾਰਿਆਂ ਦੇ ਨਾਲ। ਬਾਕੀ ਇੱਧਰ ਤਾਂ ਚਲਾ ਜੇ ਝੋਨਾ ਝੋਨਾ ਲੱਗਣ ਵਾਲਾ ਆ, ਬਾਕੀ ਪਿੰਡ 'ਚ ਵੜ ਸਕਦਾ। ਤੇ ਇਹ ਹਰ ਵਾਰੀ ਨਹਿਰ ਇੱਥੋਂ ਹੀ ਟੁੱਟਦੀ ਆ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।